ਮੈਂ ਤੇ ਘਰੋਂ ਨਿਕਲ ਆਇਆ ਸੀ, ਪਤਾ ਨਹੀਂ ਘਰ ਕੀ ਬਣ ਡਿਆ ਹੋਣਾ ਵਾ। ਉਹ ਭਾਵੇਂ ਗੁੱਤੋ ਗੁੱਤੀ ਹੋਈਆਂ ਹੋਣ, ਇਹਨਾਂ ਦਾ ਸਿਆਪਾ ਹੋ ਜੇ। ਇਹਨਾਂ ਕੋਈ ਨਾ ਕੋਈ ਬਸ ਪੰਗਾ ਮੇਰੇ ਲਈ ਖੜਾ ਹੀ ਰੱਖਣਾ। ਇਹਨਾਂ ਲੈ ਬਹਿਣਾ ਮੈਨੂੰ ਚਾਉਣੇ ਨੇ।
ਭਾਬੀ ਜੀ, ਹੋਸ਼ ਕਰੋ ਵੀ। ਮੰਮੀ, ਭਾਬੀ ਮਾਸਾ ਹੋਸ਼ ਨਹੀਂ ਕਰਨ ਡਈ ਵੀ।
ਨੀ ਇਹੋ ਜਿਹੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ, ਆਪ ਕਰਕੇ ਨਾ ਇਹੋ ਜਿਹੇ ਪਖੰਡ ਤੇ ਹੋਰਨਾਂ ਨੂੰ ਬਣਾ ਦਿੰਦੀਆਂ ਹੁੰਦੀਆਂ ਵਾ। ਇਹਦਾ ਇਹਨੇ ਸੱਸਾਂ ਨਣਾਨਾਂ ਨੂੰ ਸਾਰੀਆਂ ਨੂੰ ਬਣਾਉਣਾ ਹੀ ਓ। ਤੇਰੇ ਤੇ ਤੇ ਅੱਗੇ ਬੜੀ ਔਖੀ ਆ ਤੇ ਤੈਨੂੰ ਡਈ ਜਿੱਦਣ ਦਾ ਤੈਨੂੰ ਲੈਣ ਦਾ ਉਦਣ ਦੀ ਵੇਖ ਲੈ ਇਹੋ ਕੁਛ ਨਾਟਕ ਕਰੀ ਜਾਂਦੀ ਆ। ਨੀ ਰਾਜ, ਨੀ ਰਾਜ, ਨੀ ਰਾਜ, ਨੀ ਹੋਸ਼ ਤੇ ਕਰ।
ਏਦਾਂ ਨਾ ਕਹੋ ਮੰਮੀ ਤੁਸੀਂ। ਡੈਡੀ ਵੀ ਨਹੀਂ ਮੁੜੇ, ਪਤਾ ਨਹੀਂ ਕਿੱਥੇ ਚਲ ਗਏ ਆ। ਵੀ ਬੰਦਾ ਵੇਖ ਹੀ ਲਵੇ ਵੀ ਘਰੋਂ ਕਿੱਦਾਂ ਛੱਡ ਕੇ ਗਿਆ, ਮੁੜ ਕੇ ਧਿਆਨ ਹੀ ਨਹੀਂ ਕਰਨਾ ਘਰ ਵੱਲ।
ਡੈਡੀ ਨੀ ਮੁੜਿਆ ਤੇ ਜਸ਼ਨ ਕਿਹੜਾ ਮੁੜਿਆ ਵਾ? ਡਾਕਟਰ ਨੂੰ ਲੈਣ ਕਦੋਂ ਦਾ ਗਿਆ ਵਾ, ਅਜੇ ਤੱਕ ਆਇਆ ਵਾ? ਬੰਦਾ ਦੱਸਦਾ ਹੀ ਆ ਕੇ ਵੀ ਚਾਹੇ ਡਾਕਟਰ ਟੱਕਰਿਆ ਚਾਹੇ ਨਹੀਂ ਟੱਕਰਿਆ, ਵੀ ਉੱਥੇ ਲੈ ਜਾਈਏ ਚਾਹੇ ਕੀ ਕਰੀਏ।
ਜਸ਼ਨ ਤੇ
ਨੀ ਰਾਜ, ਨੀ ਸਾਨੂੰ ਨਾ ਔਖਿਆ ਕਰ ਭੈਣੇ, ਅਸੀਂ ਤੇ ਤੇਰੇ ਪੈਰਾਂ ਥੱਲੇ ਹੱਥ ਦਿੰਨੇ ਆ, ਜੋ ਤੂੰ ਆਨੀ ਅਸੀਂ ਉਹੋ ਹੀ ਕਰਦੇ ਆ। ਅਸੀਂ ਤੇ ਕਦੀ ਤੇਰਾ ਅੱਖਾਂ ਹੀ ਨਹੀਂ ਮੋੜਿਆ ਤੇ ਤੈਨੂੰ ਕਾਹਦੀ ਤੰਗੀ ਸਾਨੂੰ ਦੱਸ ਦੇ ਉਤਾਂ ਹੀ।
ਉਹ ਐਉਂ ਲੱਗਦਾ ਮੋਟਰਸਾਈਕਲ ਤੇ ਆਉਣ ਡੇ ਦੋ ਜਣੇ, ਇੱਕ ਤੇ ਰਾਜ ਦਾ ਭਰਾ ਜਾਪਦਾ ਤੇ ਇੱਕ ਪੁਲਿਸ ਵਾਲਾ ਜਾਪਦਾ। ਲੈ ਉਹ ਵੜ ਗਈ ਉਹ ਘਰ, ਪੈ ਗਿਆ ਈ ਸਿਆਪਾ। ਇਹਨਾਂ ਜਿਹੜੀ ਗੱਲ ਸੀ ਉਹ ਕਰਕੇ ਛੱਡੀ ਚਾਉਣੇ ਨੇ। ਆਹ ਨਾਸ ਹੋ ਜੇ ਇਹਨਾਂ ਦਾ, ਇਹਨਾਂ ਬੜੀ ਜਾਨ ਮੇਰੀ ਦੁਖੀ ਕੀਤੀ ਆ। ਮੇਰੇ ਦਿਲ ਦੀ ਧੜਕਣ ਵੱਧ ਗਈ ਆ ਤੇ ਹੁਣ ਜਾ ਕੇ ਵੇਖਦਾ ਕੀ ਕੀਤਾ ਇਹਨਾਂ ਨੇ।
ਸਾਹਿਬ ਜੀ, ਇੱਧਰ ਆਓ, ਇੱਧਰ ਰੌਲਾ ਪੈਣ ਡਿਆ ਵਾ।
ਕਿੱਧਰ ਆ, ਕਿੱਧਰ ਆ?
ਇੱਧਰ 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 ਆਓ, ਇੱਧਰ ਤੁਸੀਂ ਆਓ। ਆਓ ਸਾਹਿਬ, ਆਹ ਵੇਖੋ ਮੇਰੀ ਭੈਣ ਦੀ ਹਾਲਤ। ਇਹ ਨਾ ਸਾਰੇ ਟੱਬਰ ਨੇ ਸਭ ਕੁਝ ਕੀਤਾ ਏ। ਜੇ ਕੱਲ ਨੂੰ ਕੋਈ ਵੀ ਮੇਰੀ ਭੈਣ ਨੂੰ ਕੋਈ ਗੱਲਬਾਤ ਹੋ ਗਈ ਤੇ ਇਹ ਸਾਰਾ ਟੱਬਰ ਜ਼ਿੰਮੇਵਾਰ ਆ।
ਮਾਤਾ, ਕੀ ਗੱਲ ਹੋਈ ਆ? ਕੀ ਕਰਤਾ ਈ ਉਹ?
ਕੁਛ ਨੀ ਪੁੱਤ, ਵੇਖ ਲੋ ਤੁਹਾਡੇ ਸਾਹਮਣੇ ਆ, ਅਸੀਂ ਕੀ ਕਰਨਾ ਵਾ? ਉਹ ਗੱਲ ਇਹ ਤੇ ਸਾਨੂੰ ਜੀਣ ਨਹੀਂ ਦਿੰਦੀ ਤੇ ਇਹਨੇ ਪਤਾ ਨੀ ਉਹ ਵੀ ਕੋਈ ਦਵਾਈ ਖਾ ਲਈ ਆ ਕਿ ਕੀ ਕਰ ਲਿਆ ਵਾ।
ਨਹੀਂ, ਦਵਾਈ ਖਾ ਲਈ ਆ ਤੇ ਦਵਾਈ ਜੇ ਖਾਧੀ ਆ, ਤੁਹਾਨੂੰ ਪਤਾ ਹੋਣਾ ਕਿਹੜੀ ਦਵਾਈ ਖਾ ਲਈ ਨੇ।
ਅੰਦਰ ਤੇ ਪੁੱਤ ਕੋਈ ਦਵਾਈ ਨੀ ਓ, ਵੇਖ ਲੋ ਭਾਵੇਂ ਜੇ ਸਾਡੇ ਘਰ ਕੋਈ ਵੀ ਹੈਗੀ ਆ।
ਹਾਂ। ਤੋ ਉਹ ਤਾਂ ਬੇਹੋਸ਼ੀ 'ਚ ਪਈ ਆ, ਹੋਸ਼ ਨਹੀਂ ਕਰਨ ਡਈ ਤੇ ਫਿਰ ਹੋਸ਼ ਕਿਉਂ ਨਹੀਂ ਕਰਨ ਡਈ ਜੇ ਕੋਈ ਖਾਧਾ ਨਹੀਂ ਤੇ?
ਇਹ ਹੈ ਨਹੀਂ ਜੀਣ ਦਿੰਦੀ ਸਾਡੀ ਭੈਣ ਕਿ ਤੁਸੀਂ ਨਹੀਂ ਇਹਨੂੰ ਜੀਣ ਦਿੰਦੇ। ਜੇ ਤੁਹਾਡੀ ਧੀ ਨਾਲ ਕੱਲ ਨੂੰ ਹੋਵੇ ਤਾਂ ਤੁਹਾਨੂੰ ਪਤਾ ਲੱਗੇ ਨਾ ਫਿਰ।
ਜ਼ਬਾਨ ਸੰਭਾਲ ਕੇ ਕਹੂ, ਮੈਂ ਤੇਰੀ ਮਾਵਾਂ ਬਰਾਬਰ ਵਾ। ਜਿੱਦਾਂ ਤੂੰ ਹੱਕ ਡਿਆ ਤਾਂ ਤੈਨੂੰ ਕੂਣਾ ਨਹੀਂ ਚਾਹੀਦਾ। ਕੀ ਮੈਂ ਦਵਾਈ ਉਹਦੇ ਮੂੰਹ ਚ ਘੋਲ ਕੇ ਪਾਈ ਆ? ਇਹ ਤੁਹਾਨੂੰ ਉਤਾਂ ਹੀ ਨਹੀਂ ਜੀਣ ਦਿੰਦੀ, ਕਦੀ ਪੱਖਿਆਂ ਨਾਲ ਫਾਹ ਲੈਂਦੀ ਆ, ਕਦੀ ਇਹ ਕੋਹ ਕਰਦੀ ਆ। ਇੱਕ ਦਿਨ ਡਰਾਵੇ ਦਿੰਦੀ ਦਿੰਦੀ ਤੇ ਸਾਨੂੰ ਪਤਾ ਹੁਣ ਇਹਨੇ ਕੀ ਕਰ ਲਿਆ ਤੇ ਕੀ ਨਹੀਂ ਕਰ ਲਿਆ।
ਵੀਰ ਜੀ, ਨਾਲੇ ਨਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ ਹੀ ਵੱਜਦੀ ਆ। ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਮਾਂ ਪਿਓ ਦਾ ਕਸੂਰ ਨਹੀਂ ਆ, ਘਰਾਂ ਵਿੱਚ ਸੌ ਗੱਲਬਾਤ ਹੋ ਜਾਂਦੀ ਆ। ਇਹਦਾ ਮਤਲਬ ਇਹ ਥੋੜੀ ਆ ਵੀ ਝੱਟ ਦਵਾਈ ਖਾ ਲਓ ਤੇ ਫਾਹ ਲੈ ਲਓ। ਜਿਹੜੀ ਗੱਲ ਵਾ ਬਹਿ ਕੇ ਕਰ ਲਓ। ਪਰ ਭਾਬੀ ਜੀ ਨਾ ਗਲਤ ਕੰਮ ਕਰਦੇ ਆ, ਇਹਨਾਂ ਨੂੰ ਏਦਾਂ ਨਹੀਂ ਕਰਨੀ ਚਾਹੀਦੀ ਵੀ।
ਭੈਣ ਦੇ ਉੱਠ ਕੇ ਪਰੇ ਹੋ ਤੁਸੀਂ, ਪਰੇ ਹੋ। ਦੇਖੀ ਤਾਂ ਤੁਹਾਡਾ ਹੀ ਸਾਰਾ ਪੰਗਾ ਆ ਗਿਆ।
ਸਾਡਾ ਹੀ ਪੰਗਾ ਵਾ ਕਿ ਉਹ ਗੱਲ ਭਰਾਵਾਂ ਨੂੰ ਭੈਣਾਂ ਦਾ ਨਹੀਂ ਦੀਦਾ ਤੇ ਆਪਣਾ ਹੀ ਪੰਗਾ।
ਹੂੰ ਕੋਈ ਹੋਸ ਨਹੀਂ ਵੇਖ, ਕੋਈ ਪਤਾ ਨਹੀਂਗਾ, ਤੁਸੀਂ ਆਪਣੇ ਫਫੜੇ ਕਰਦੇ ਹੀ ਹੋ।
ਉਹ ਆਖਿਆ ਵੀ ਸਾਡਾ ਹੀ ਪੰਗਾ ਦੀਦਾ ਵਾ।
ਅੱਖਾਂ ਦੀ ਮਾਤਾ ਕਿਤੇ
ਇਹ
ਪੰਗਾ ਹੀ ਆ ਕੇ
ਹੋਸ਼ ਆਵੇ।
ਸਾਹਿਬ ਹੋਸ਼ ਕਿੱਥੋਂ ਆਉਣੀ ਇਹਨੂੰ?
ਹੂੰ।
ਭੈਣ ਉੱਠ, ਮੈਂ ਆ ਗਿਆ ਵਾਂ, ਉੱਠ, ਮੈਂ ਸਭ ਕੁਝ ਨਾਲ ਲੈ ਕੇ ਆਇਆ ਵਾਂ, ਤੂੰ ਟੈਨਸ਼ਨ ਕਾਹਦੀ ਕਰਦੀ, ਉੱਠ ਤੂੰ,
ਮੇਰਾ ਨਾ ਵੀਰ ਆ ਗਿਆ ਵਾ, ਹੁਣ ਮੈਂ ਨਾ ਹੋਸ਼ ਕਰ ਲੈਨੀ ਆ। ਇਹਦੇ ਨਾਲ ਨਾ ਆਉਣ ਦੇ ਨਾਲ ਕਵਲ ਨੂੰ ਵੀ ਜਰਾ ਹੋਸ਼ ਆ ਜੂਗੀ ਤੇ ਮਾਤਾ ਦੀ ਵੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ ਤੇ ਜਸ਼ਨ ਵੀ ਵਧੀਆ ਵਾ, ਡਰ ਗਿਆ ਸੀ, ਉਹ ਵੀ ਹੁਣ ਮੰਮੀ ਮੰਮੀ ਕਰੂਗਾ। ਉਹ ਵੀ ਨਹੀਂ ਮੇਰੇ ਤੋਂ ਪਸਾਹ ਹੁੰਦਾ। ਅੱਗੇ ਦਾਦੀ ਬਾਬੇ ਦਾ ਬਣਿਆ ਰਹਿੰਦਾ ਸੀ ਨਾ, ਹੁਣ ਮਾਂ ਦਾ ਵਸਾਹ ਇੱਕ ਮਿੰਟ ਨਹੀਂ ਖਾਂਦਾ। ਮੈਂ ਹੋਸ਼ ਕਰਦੀ ਆ ਤੇ ਮੈਂ ਉੱਠਦੀ ਆ ਮਾੜਾ ਜਿਹਾ।
ਉੱਠ ਭੈਣ, ਉੱਠ ਭੈਣ, ਕੀ ਗੱਲ ਆ ਤੈਨੂੰ? ਹੈਂ, ਮੈਂ ਆ ਗਿਆ ਹੁਣ, ਜੋ ਵੀ ਗੱਲਬਾਤ ਆ, ਕੋਈ ਵੀ ਤੰਗੀ ਆ, ਕੋਈ ਪੇਸ਼ੀ, ਉਹ ਦੱਸ।
ਕੁਛ ਵੀ ਨਹੀਂ ਆ ਵੀਰ, ਤੈਨੂੰ ਮੈਂ ਕੀ ਦੱਸਾਂ, ਤੇਰੀ ਭੈਣ ਬੜੀ ਔਖੀ ਓ। ਮਾਤਾ ਨੇ ਮੇਰੇ ਚਪੇੜ ਮਾਰੀ ਸੀ ਤੇ ਮੈਂ ਨਾ ਗੁੱਸੇ ਦੀ ਮਾਰੀ ਨਾ ਕੋ ਮੈਂ ਕੋ ਖਾ ਹੀ ਲੈਣਾ ਵਾ। ਜਸ਼ਨ ਨੂੰ ਵੀ ਇਹਨਾਂ ਨੇ ਨਾ ਮਗਰ ਲਾ ਲਿਆ ਸੀ ਆਪਣੇ, ਤੇ ਮੈਂ ਕੀ ਕਰੀ। ਆਹ ਤੇ ਤੂੰ ਚੰਗਾ ਹੋਇਆ ਵਾ ਜਿਹੜਾ ਮੁਲਾਜ਼ਮ ਲਿਆਂਦਾ ਵਾ ਨਾ, ਇਹਨਾਂ ਦੇ ਹੁਣ ਗਿੱਟੇ ਸੇਕ, ਇਹਨਾਂ ਨੂੰ ਫੇਰ ਪਤਾ ਲੱਗਣਾ ਵਾ। ਓਦਾਂ ਨੀ ਇਹਨਾਂ ਨੂੰ ਕੋਈ ਵੀ ਪਤਾ ਲੱਗਣ ਡਿਆ। ਇਹ ਤੇ ਮੈਨੂੰ ਕੁਝ ਸਮਝਦੇ ਹੀ ਨੀਗੇ, ਨਾ ਮੈਨੂੰ ਕੁਝ ਖਾਣ ਦਿੰਦੇ ਆ, ਨਾ ਕੁਝ ਪੀਣ ਦਿੰਦੇ ਆ। ਜੇ ਮੈਂ ਰੋਟੀ ਖਾਂਦੀ ਆ ਤਾਂ ਉਹ ਵੀ ਮੇਰੇ ਹੱਥੋਂ ਖੋਹਣ ਤੱਕ ਜਾਂਦੇ ਆ। ਦੱਸ ਇਸ ਘਰ ਦੇ ਵਿੱਚ ਮੈਂ ਵਿਆਹ ਕੇ ਨਹੀਂ ਆਈ? ਮੈਨੂੰ ਕਿਹੜਾ ਇਹਨਾਂ ਨੇ ਓਦਾਂ ਲਿਆਂਦਾ ਵਾ।
ਆ ਸਭ ਝੂਠ ਵਾ। ਕੋਈ ਇਹਨੂੰ ਰੋਟੀ ਪਾਣੀ ਕੌਣ ਇਹਦੇ ਕੋ ਖੋਂਦਾ ਵਾ? ਇਹੋ ਪਕਾਵੇ ਤੇ ਇਹੋ ਖਾਵੇ। ਸਾਨੂੰ ਤੇ ਫੜਾ ਦੇ ਤੇ ਅਸੀਂ ਖਾ ਲੈਨੇ, ਨਹੀਂ ਤੇ ਅਸੀਂ ਆਪ ਪਕਾ ਕੇ ਖਾਂਦੇ ਆ। ਪੁੱਛ ਲਓ ਮੂੰਹ ਤੇ ਬੈਠੀ ਆ, ਕਿੱਦਣ ਸਾਨੂੰ ਇਹਨੇ ਪਕਾ ਕੇ ਖਵਾ ਲਈਆਂ ਵਾ।
ਵੀਰ, ਮੈਨੂੰ ਚੱਕਰ ਬੜੇ ਆਉਣ ਡਏ ਆ, ਮੈਨੂੰ ਗੁੱਸਾ ਆਉਣ ਡਿਆ ਏ।
ਜਿੱਦਣ ਦੀ ਸਾਡੀ ਭੈਣ ਇੱਥੇ ਵਿਆਹੀ ਆਈ ਆ, ਉਦੋਂ ਦਾ ਇਹੋ ਹੀ ਕੰਮ ਚੱਲਣ ਡਿਆ ਵਾ। ਅਸੀਂ ਤੇ ਕਿਤੇ ਨਾ ਹੀ ਆਪਣਾ ਮੂੰਹ ਖੋਲੀਏ, ਨਾ ਹੀ ਖੋਲੀਏ, ਪਰ ਸਾਨੂੰ ਆਖਰ ਦੀ ਬਾਕੀ ਖੋਲਣਾ ਹੀ ਪਿਆ ਵਾ।
ਤੂੰ ਖੋਲ ਹੀ ਲਿਆ ਹਾਂ।
ਹੈਂ
ਤੂੰ ਤੇ ਆਉਂ ਜੇ ਤਾਂ ਮੁਲਾਜ਼ਮ ਅੱਗੇ ਗਾੜੀ ਰੱਖਿਆ ਹੁੰਦਾ ਵਾ। ਭੈਣ ਨੇ ਪਤਾ ਨਹੀਂ ਫੋਨ ਕੀਤਾ ਕਿ ਨਹੀਂ ਕੀਤਾ, ਤੂੰ ਤਾਂ ਮਿੰਟਾਂ ਚ ਉਹਦੀ ਲੈ ਕੇ ਆ ਗਿਆ। ਆਹ ਤੂੰ ਨਵੀਂ ਭਾਜੀ ਚੜਾਤੀ ਸਾਡੇ ਤੇ। ਭੈਣਾਂ ਲੋਕੀ ਏਦਾਂ ਨਹੀਂ ਵਸਾਉਂਦੇ ਹੁੰਦੇ, ਹੌਸਲੇ ਨਾਲ ਆ ਕੇ ਸਮਝਾਉਂਦੇ ਹੁੰਦੇ ਆ।
ਵੀਰ, ਤੂੰ ਇਹ ਵੀ ਸੁਣ, ਆਪਣੇ ਮੁੰਡੇ ਨੂੰ ਆਂਦੀ ਵੀ ਇਹਨੂੰ ਫੋਨ ਨਾ ਕਰੀ, ਉਹ ਵੀ ਮੈਨੂੰ ਫੋਨ ਨਹੀਂ ਕਰਦਾ। ਜੇ ਕਿਤੇ ਆ ਵੀ ਜਾਵੇ ਫੋਨ, ਇਹਨੇ ਮੈਨੂੰ ਕਦੀ ਨਹੀਂ ਫੜਾਇਆ ਵੀ ਮੇਜਰ ਦਾ ਫੋਨ ਆਇਆ ਵਾ ਸੁਣ ਲਾ। ਨਾ ਕਦੀ ਮੁੰਡੇ ਨੂੰ ਕਹਿੰਦੀ ਆ ਵੀ ਜਸ਼ਨ ਜਾ ਆਪਣੀ ਮੰਮੀ ਨੂੰ ਦੇ ਆ ਫੋਨ ਸੁਣ ਲਓ। ਵੀਰ ਜੀ, ਹੁਣ ਤੁਸੀਂ ਸਿਆਣੇ ਜੇ, ਤੁਸੀਂ ਇਨਸਾਫ ਕਰਵਾ ਕੇ ਜਾਇਓ ਮੇਰਾ। ਮੈਂ ਬਹੁਤ ਤੰਗ ਹਾਂ ਇਸ ਘਰ ਦੇ ਵਿੱਚ ਤੇ ਮੈਨੂੰ ਵੀਰ ਚੱਕਰ ਆਉਣ ਡਏ ਆ ਤੇ ਮੈਨੂੰ ਲੰਮੇ ਪੈਣ ਦੇ ਫੇਰ।
ਮਾਤਾ,
ਫੋਨ ਉਹਨੇ ਇਹਨੂੰ ਪੁੱਛ ਵੀ ਕਾਹ ਤੋਂ ਨਹੀਂ ਕਰਦਾ, ਇਹਦੀਆਂ ਕਰਤੂਤਾਂ ਤੋਂ ਨਹੀਂ ਉਹ ਕਰਦਾ। ਇਹ ਸਾਡੇ ਨਾਲ ਅੱਗੇ ਕਿਤੇ ਗੱਲ ਹੀ ਨਹੀਂ ਕਰਾਉਂਦੀ। ਸੌ ਸੌ ਸਾਨੂੰ ਇਹ ਗੱਲ ਕਰਦੀ ਸੀਗੀ, ਸਾਨੂੰ ਕਿਤੇ ਖਾਂਦਿਆਂ ਨਾ ਖਾਣੀ, ਪੀਂਦਿਆਂ ਨਾ ਪੀ। ਉਹ ਆਪਾਂ ਵੇਖ ਗਿਆ ਵਾ ਸਾਰੀਆਂ ਕਰਤੂਤਾਂ, ਹੁਣ ਤਾਂ ਨਹੀਂ ਇਹਨੂੰ ਫੋਨ ਕਰਦਾ। ਆਪਣੀਆਂ ਵੀ ਦੱਸੇ ਨਾ ਵੀ ਕਿਉਂ ਨਹੀਂ ਕਰਦਾ।
ਚੁੱਪ ਕਰ ਮਾਤਾ, ਤੂੰ ਤਾਂ ਮੇਰੇ ਹੁੰਦਿਆਂ ਹੁੰਦਿਆਂ ਮੈਂ ਗੱਲਾਂ ਸੁਣ ਡਿਆ ਤੁਹਾਡੀਆਂ, ਤੂੰ ਮੇਰੇ ਤੇ ਹੁੰਦਿਆਂ ਨਹੀਂ ਚੁੱਪ ਕਰਨ ਡਈ, ਤੂੰ ਤਾਂ ਮਗਰੋਂ ਕੀ ਕਰਦੀ ਹੋਊਗੀ?
ਮਗਰੋਂ ਮੈਂ ਕੀ ਕਰਨਾ ਵਾ, ਵੇਖ ਹੀ ਲਓ ਨਾ, ਉਸੇ ਵੇਲੇ ਚੱਕਰ ਖਾ ਕੇ ਡਿੱਗ ਪਈ।
ਵੇ- ਉਹ ਉਹ ਸੱਚ ਉਹ ਸੱਚ ਹੀ ਕਹਿਣ ਡਿਆ ਵਾ, ਉਹ ਝੂਠ ਨਹੀਂ ਕਹਿਣ ਡਿਆ।
ਚੰਗੀ ਭਲੀ ਹੈਗੀ ਆ, ਜਾਣ ਕੇ ਕੰਡ ਕਰਨ ਡਈ।
ਮੁੰਡਾ।
ਕੀ ਕੀ ਸੱਚ ਕਹਿਣ ਡਿਆ ਵਾ?
ਆਹੋ, ਸੱਚ ਹੀ ਕਹਿਣ ਡਿਆ ਵੀ ਜੋ ਕ- ਹੁਣ ਕ- ਕਰਦੇ ਤੁਸੀਂ ਇਹਦੇ ਨਾਲ, ਹੋਰ ਕੀ।
ਤੇ ਜੇ ਇੰਨਾ ਸੱਚ ਕਹਿਣ ਡਿਆ ਨਾ ਤੇ ਇਹਨੂੰ ਕਹਿ ਲੈ ਜੇ ਨਾਲ ਭੈਣ ਨੂੰ, ਵੱਡਾ ਹੇਜਲਾ ਆਇਆ ਵਾ ਇਹ ਤੇ।
ਅਸੀਂ ਆਪਣੀ ਭੈਣ ਨੂੰ ਲੈ ਜਾਂਗੇ, ਇਹਦੇ ਵਾਸਤੇ ਰੋਟੀਆਂ ਬਹੁਤ ਸਾਡੇ ਕੋਲ ਵਾਧੂ ਆ, ਜਿੱਥੇ ਜੰਮੀ ਪਲੀ ਨਾ ਉੱਥੇ ਸਭ ਕੁਝ ਹੈਗਾ ਵਾ।
ਵੀਰ ਜੀ, ਬਹਿ ਕੇ ਗੱਲ ਕਰੋ ਹਾਂ ਜਿਹੜੀ ਵੀ ਕਰਨੀ ਆ, ਤੁਸੀਂ ਇੰਨੇ ਗੁੱਸੇ ਵਿੱਚ ਨਾ ਆਓ ਵੀ। ਬਹਿ ਜਾਓ, ਮੈਂ ਪਾਣੀ ਧਾਣੀ ਲਿਆਉਣੀ ਆ।
ਇਹੋ ਗੱਲ ਤੋਂ ਤੇ ਮੈਂ ਮੁੰਡੇ ਨੂੰ ਆਂਦੀ ਰਹਿਨੀ ਆ ਵੀ ਮਾੜਾ ਮੋਟਾ ਆਪਣੇ ਘਰ ਦਾ ਮੂੰਹ ਸਿਰ ਬਣਾ ਲਾ, ਜਿਹੜੇ ਮਾੜੇ ਮੋਟੇ ਟੋਏ ਪਏ ਆ ਇਹ ਤੇ ਆਪਾਂ ਪੱਧਰੇ ਕਰ ਲਈਏ। ਨੀ ਕੁੜੀਏ, ਇੱਥੇ ਧੀਏ ਬੈਠੀ ਆ, ਜਿਹੜੇ ਮੈਂ ਉਹ ਲਿਫਾਫੇ ਲਿਆਂਦੇ ਆ ਉਹਨਾਂ ਦੇ ਵਿੱਚ ਸੂਟ ਪੈਕ ਕਰ ਲਾ ਜਿਹੜੇ ਖੜਨੇ ਸਵੇਰੇ।
ਮੰਮੀ, ਮੇਰੇ ਕੋਲ ਨਹੀਂ ਹੁੰਦੇ, ਆਪ ਹੀ ਕਰ ਲੋ। ਕੀ ਤੁਸੀਂ ਪੰਜ ਛੇ ਹਜ਼ਾਰ ਰੁਪਇਆ ਖਰਚਾ ਹੋ ਜਾਂਦਾ ਤੇ ਕੀ ਐਵੇਂ ਛੱਲੜਾਂ ਹੀ ਚੁੱਪੀ ਜਾਂਦੇ ਤੁਸੀਂ ਤੇ।
ਤੈਨੂੰ ਪਤਾ ਪੰਜ ਛੇ ਹਜ਼ਾਰ ਰੁਪਈਆ ਕਿੱਦਾਂ ਬਣਦਾ? ਰੁਪਈਏ ਦੇ ਦਸ ਨਹੀਂ ਬਣਦੇ। ਕਮਾਈ ਕਰੋਗੇ ਨਾ ਤੇ ਫੇਰ ਪਤਾ ਲੱਗਣਾ ਵਾ ਕਿੱਦਾਂ ਪੰਜ ਛੇ ਹਜ਼ਾਰ ਰੁਪਈਆ ਬਣਦਾ ਵਾ।
ਮੰਮੀ, ਜਿੱਥੇ ਪੈਸਾ ਖਰਚਣਾ ਪਏ ਨਾ ਉੱਥੇ ਖਰਚਣਾ ਹੀ ਪੈਂਦਾ ਵਾ, ਜਿਹੜੀ ਚੀਜ਼ ਲਿਆਉਣ ਵਾਲੀ ਉਹਨੂੰ ਲਿਆਉਣਾ ਹੀ ਪੈਂਦਾ ਵਾ। ਤੁਸੀਂ ਤੇ ਕੰਜੂਸੀਆਂ ਆਪਣੀਆਂ ਛੱਡਦੇ ਹੀ ਹੈ ਨਹੀਂ ਆ।
ਮੈਂ ਨਿਆਣੀ ਨਹੀਂ ਕਿ ਮੈਨੂੰ ਸਾਰਾ ਪਤਾ ਵਾ। ਤੇ ਤੂੰ ਹੁਣ ਮੁੰਡੇ ਨੂੰ ਨਾ ਕਿਤੇ ਆਏ ਨੂੰ ਦੱਸ ਦੇਈਂ ਜਾਂ ਫੋਨ ਨਾ ਲਾ ਦੇਈਂ, ਮ- ਮ- ਉਹ ਨਾ ਫੇਰ ਮੇਰੇ ਦੁਆਲੇ ਹੋਵੇ।
ਨਹੀਂ, ਮੈਂ ਨਹੀਂ ਫੋਨ ਕਿਸੇ ਨੂੰ ਵੀ ਲਾਉਂਦੀ, ਤੂੰ ਆਪ ਹੀ ਕਰ ਲੈ ਜੋ ਕਰਨਾ।
ਮੈਂ ਕਰ ਲੂੰਗੀ ਫਿਰ ਆਪੇ ਹੀ।
ਚੁੱਪ ਕਰ ਕੁੜੀਏ, ਅੱਗੇ ਤੂੰ ਬਹੁਤ ਸਰਬਤ ਪਿਆਲਦਾ, ਸਰਬਤ ਹੀ ਪੀਣ ਡਏ ਆ।
ਵੀਰ ਜੀ, ਅਸੀਂ ਤੇ ਤੁਹਾਡੇ ਹੱਥੀਂ ਛਾਵਾਂ ਕਰਦੇ ਆ। ਜੇ ਕਦੀ ਵੀ ਤੁਹਾਨੂੰ ਕੋਈ ਮਾੜੀ ਚੰਗੀ ਕਹੀ ਆ ਨਾ ਤਾਂ ਦੱਸੋ। ਮੈਂ ਤੇ ਤੁਹਾਨੂੰ ਸਮਝਿਆ ਨਹੀਂ ਕਦੀ ਵੀ ਭਾਬੀ ਦਾ ਭਰਾ ਵਾ, ਆਪਣਾ ਭਰਾ ਸਮਝਦੀ ਆ। ਤੇ ਤੁਸੀਂ ਇਦਾਂ ਨਾ ਕਰੋ ਵੀ ਜਿਹੜੀ ਗੱਲ ਵਾ ਬਹਿ ਕੇ ਕਰ ਮੇਰਾ ਵੀਰ।
ਕੁੜੀਏ, ਇੱਥੇ ਕੋਈ ਗੱਲਬਾਤ ਨਹੀਂ ਹੋਣੀ, ਜੋ ਵੀ ਹੋਊਗਾ ਥਾਣੇ ਜਾ ਕੇ ਹੋਊਗੀ।
ਲੈ ਜਾ ਥਾਣੇ, ਥਾਣਾ ਉੱਤੇ ਨਹੀਂ ਟਿਕ ਪੈਣ ਲੱਗਾ, ਥਾਣਾ ਵੇਖਿਆ ਵਾ ਅੱਗੇ ਵੀ।
ਭੈਣ ਉੱਠ ਉੱਠ ਚਲੀਏ।
ਮੈਂ ਤੇ ਕਦੀ ਵੀ ਨਹੀਂ ਘਰ ਛੱਡ ਕੇ ਜਾਂਦੀ। ਮਾਤਾ ਦਾ ਤਾਂ ਇਰਾਦਾ ਵਾ ਵੀ ਕਿਹੜਾ ਵਾਲਾ ਇਹ ਨਿਕਲੇ ਤੇ ਮੈਂ ਵਿਹੜੇ 'ਚ ਚੌੜੀ ਹੋ ਕੇ ਫਿਰਾਂ। ਮਾਤਾ, ਇਹ ਕੰਮ ਤੇ ਨਹੀਂ ਮੈਂ ਹੋਣ ਦਿੰਦੀ। ਮੈਂ ਤੇ ਕਦੀ ਨਹੀਂ ਘਰ ਆਪਣਾ ਛੱਡਦੀ।
ਨਹੀਂ ਵੀਰ ਜੀ, ਏਦਾਂ ਨਾ ਕਰੋ, ਭਾਬੀ ਨੂੰ ਕਿਤੇ ਨਾ ਲੈ ਕੇ ਜਾਓ ਵੀ। ਇਹੋ ਕੁਛ ਤੇ ਸਾਡੇ ਕੋਲ ਹੈਗੇ ਆ। ਭਾਬੀ ਜੀ ਨੇ ਨਾ ਐਵੇਂ ਨਿੱਕੀ ਜਿਹੀ ਗੱਲ ਨੂੰ ਐਡੀ ਕਰ ਲਿਆ ਵਾ ਨਾ, ਐਵੇਂ ਦਵਾਈ ਖਾ ਲਈ, ਕੋਈ ਗੱਲ ਤੇ ਘਰ ਦੇ ਵਿੱਚ ਹੋਈ ਵੀ ਨਹੀਂ ਆ। ਭਾਬੀ ਜੀ, ਮਾਫ ਕਰ ਦਿਓ ਸਾਨੂੰ, ਮੇਰੇ ਕਰਕੇ ਤੁਹਾਡੇ ਘਰ ਲੜਾਈ ਪਈ ਆ ਨਾ। ਕੀ ਹੋ ਗਿਆ ਜੇ ਪਾਣੀ ਘੁੱਟ ਡੋਲੀ ਗਿਆ ਸੀ ਤੇ?
ਤੁਸੀਂ ਸ਼ੁਕਰ ਕਰੋ ਵੀ ਕੁੜੀ ਸਹੀ ਸਲਾਮਤ ਵਾ, ਜੇ ਕੋਈ ਕੁੜੀ ਨੂੰ ਹੋ ਜਾਂਦਾ ਨਾ ਤੇ ਤੁਸੀਂ ਸਾਰੀ ਉਮਰ ਬੱਜੀਆਂ ਮਰ ਜਾਣਾ ਸੀ ਉੱਥੇ। ਮਾਤਾ, ਤੇਰੇ ਵਰਗੀਆਂ ਫੇਰ ਉੱਥੇ ਬੈਠੀਆਂ ਅੱਖਾਂ ਸੁੰਨ ਦੇ ਕੇ ਰੋਂਦੀਆਂ ਹੁੰਦੀਆਂ ਵਾ। ਤੂੰ ਆਨੀ ਹੁਣ ਕੀਤਾ ਕੁਛ ਨਹੀਂ, ਕੀਤਾ ਕੁਛ ਨਹੀਂ ਮੈਂ।
ਵੇ ਪੁੱਤ, ਕੁਛ ਕੀਤਾ ਹੋਊ ਤੇ ਤਾਂ ਹੀ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵਾਂਗੇ। ਤੂੰ ਵੀ ਮੁਲਾਜ਼ਮ ਵਾਂ, ਕੋਈ ਚੱਜ ਦੀ ਗੱਲ ਕਰ, ਦੋਵਾਂ ਤਰ੍ਹਾਂ ਦੀ ਸੁਣੀ ਦੀ ਹੁੰਦੀ ਆ। ਫਿਰ ਇਹ ਥੋੜਾ ਇੱਕੋ ਜਣੇ ਤੇ ਤੂੰ ਜ਼ੋਰ ਪਾਈ ਜਾਨਾ ਵੀ ਜੇ ਉਹ ਲੈ ਆਇਆ ਤੇ ਉਹਦੇ ਵੱਲ ਦੀ ਗੱਲ ਕਰਨੀ ਤੂੰ। ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ ਥੋੜਾ ਜਿਹਾ।
ਮਾਤਾ, ਮੈਨੂੰ ਨਾ ਦੱਸ ਮੈਂ ਕੀ ਕਰਨਾ ਵਾ। ਤੇਰੇ ਵਰਗੀਆਂ ਰੋਜ਼ ਆਉਂਦੀਆਂ ਇੱਥੇ, ਕਰਦੀਆਂ ਗੱਲਾਂ, ਮੈਨੂੰ ਸਭ ਪਤਾ ਵਾ ਕੀ ਕਰਨਾ ਤੇ ਕੀ ਨਹੀਂ।
ਚੱਲ ਭੈਣ ਚੱਲੀਏ, ਭਾਈ ਨੂੰ ਕਰਦੇ ਜਾ ਕੇ ਫੋਨ ਵੀ ਆਪਣੀ ਮਾਂ ਛੱਡੀ, ਭੈਣ ਸਾਡੀ ਦਾ ਖੂਨ ਪੀਣ ਵਾਸਤੇ ਛੱਡੀ ਆ।
ਵੇ ਜਾ ਲੈ ਜਾ, ਆ ਵੇ ਮੈਂ ਤਾਂ ਨਹੀਂ ਸਾਡੇ ਗਲੋਂ ਲਾ ਮਰਨਾ ਤੇ ਤੁਹਾਡੇ ਘਰ ਜਾ ਕੇ ਮਰੇ, ਸਾਨੂੰ ਕਾਹਨੂੰ ਬਣਾਉਣ ਲੱਗੀ ਆ? ਅਜੇ ਅਸੀਂ ਕੁਛ ਕੀਤਾ ਵੀ ਨੀਗਾ ਤੇ ਤੂੰ ਸਹੀ ਨਾ ਮੁਲਾਜ਼ਮ ਲੈ ਆ। ਜੇ ਅਸੀਂ ਕੁਛ ਕੀਤਾ ਹੁੰਦਾ ਫੇਰ ਤੂੰ ਪਤਾ ਨਹੀਂ ਕੀ ਕਰਨਾ ਹੈਗਾ।
ਮਾਤਾ, ਤੂੰ ਸਾਡੇ ਹੁੰਦਿਆਂ ਨਹੀਂ ਬਖਸ਼ਣ ਡਈ, ਤੂੰ ਹੱਥ ਜੋੜ ਜੋੜ ਕੇ ਕਿੱਦਾਂ ਕੱਢਣ ਡਈ? ਉਹ ਘਰ ਦੀ ਮਾਲਕ ਨੀ ਗੀ?
ਜੇ ਮਾਲਕ ਵਾ ਨਾ ਤੇ ਮਾਲਕਾਂ ਵਾਂਗੂ ਰਵੇ, ਐ ਤਾਂ ਸਾਨੂੰ ਫਿਕਰ ਕਰ ਕਰ ਨਾ ਦੱਸੇ ਵੀ ਇਹ ਥੋੜੀ ਗੱਲ ਵਾ ਵੀ ਜਰਾ ਕੁ ਕੋਈ ਗੱਲ ਹੋਈ ਤੇ ਉਹ ਵੱਖਰਾ ਹੀ ਡਰਾਮਾ ਲਾ ਲੈਂਦੀ ਆ। ਇਹ ਸਾਡੇ ਕੋਲ ਨਹੀਂ ਪੁੱਤ ਵੇਖਿਆ ਜਾਂਦਾ।
ਵੀਰ, ਇਹਦਾ ਇਹੋ ਹੀ ਹਾਲ ਈ ਓ, ਐਦਾਂ ਹੀ ਬਸ ਚਿਣਕਦੀ ਰਹਿੰਦੀ ਆ ਵੀ ਬੋਲੀ ਜਾਵਾਂ। ਅਗਲੇ ਦਿਨ ਹੀ ਤੁਹਾਡੀ ਕੋਈ ਨੇ ਸੁਣੀ ਆ ਜਾਂ ਕੋਈ ਗਿਣੀ ਆ ਵੀ ਇਹ ਤੇ ਕਿਹ ਚ ਕਸੂਰ ਆ? ਇਹਨੇ ਵੇਖ ਲਾ, ਤੁਹਾਡੇ ਹੁੰਦਿਆਂ ਹੀ ਮੇਰੇ ਚ ਹੀ ਕਸੂਰ ਕੱਢੀ ਜਾਂਦੀ ਆ। ਬੇਸ਼ੱਕ ਭਾਵੇਂ ਆਪਣੇ ਭਾਜੀ ਨੂੰ ਫੋਨ ਲਾ ਕੇ ਕਿ ਦੱਸ ਦੇ ਵੀ ਜੋ ਕਰਾਉਣ ਡਏ ਆ ਨਾ ਸਾਡੇ ਘਰ, ਇਹ ਮਾਤਾ ਹੀ ਕਰਾਈ ਜਾਂਦੀ ਆ। ਉਹਨੂੰ ਵੀ ਚੁੱਕਣਾ ਦੇ ਦੇ ਕੇ ਉਹ ਛੁੱਟੀ ਆਇਆ ਦਿਹਾੜੀ, ਉਹਨੂੰ ਕੱਢ ਦਿੱਤਾ ਵੀ ਪੁੱਤ ਤੂੰ ਚਲੇ ਜਾ, ਤੂੰ ਚਲੇ ਜਾ। ਪਤਾ ਨਹੀਂ ਮੇਰੇ ਬਰਖਲਾਫ ਉਹਨੂੰ ਕੀ ਪੜਾ ਦਿੱਤਾ, ਉਹਨੇ ਛੁੱਟੀ ਵੀ ਨਹੀਂ ਕੱਟੀ, ਉਹ ਵਾਪਸ ਉਦਾਂ ਹੀ ਚਲ ਗਿਆ ਵਾ।
ਭਾਈ ਨੂੰ ਵੀ ਲਾਉਣਾ ਜਾ ਕੇ ਫੋਨ, ਕਰਦਾ ਵਾਂ ਗੱਲ ਉਹਨਾਂ ਵੀ ਜਾ ਕੇ ਕਿ ਆਪਣੇ ਟੱਬਰ ਦੀ ਸੁਣ ਕੇ ਸਭ ਇਹਨਾਂ ਦੇ ਆਪਣੀ ਮਾਂ ਦੀਆਂ ਸੁਣੀ ਜਾਣੀਆਂ ਸਾਰੀਆਂ ਗੱਲਾਂ।
ਚੱਲ ਵੀਰ, ਤੂੰ ਹੀ ਚੁੱਪ ਕਰ ਜਾ, ਅਸੀਂ ਨੇ ਜਾਂਦੇ ਆ। ਇਹਨੇ ਤੇ ਨਹੀਂ ਨੇਣਾ, ਇਹਨੇ ਨਹੀਂ ਬੋਲਣੋਂ ਹਟਣਾ, ਇਹਦੀ ਇਹੋ ਹੀ ਕੌੜਾ ਕਿੜੀ ਚਲਦੀ ਰਹਿਣੀ ਆ। ਤੇ ਤੂੰ ਮੇਰਾ ਬਾਊ ਨਾ ਆਰਾਮ ਨਾਲ ਬਹਿ ਜਾ, ਨਾ ਇੰਨੀਆਂ ਸੁਣ ਇਹਨਾਂ ਦੀਆਂ।
ਮੰਮੀ ਤੇ ਠੀਕ ਜੇ?
ਹਾਂ ਠੀਕ ਆ ਪੁੱਤ ਵੇ।
ਮੈਨੂੰ ਤਾਂ ਬਹੁਤ ਫਿਕਰ ਹੋਣ ਡਈ ਸੀ, ਮੈਂ ਤੁਸੀਂ ਪਤਾ ਨੀ ਤੁਹਾਨੂੰ ਕੀ ਹੋ ਗਿਆ ਵਾ।
ਮੈਨੂੰ ਕੋਈ ਨੀ ਆ, ਮੈਨੂੰ ਅਜੇ ਵੀ ਚੱਕਰ ਆਈ ਜਾਣ ਡੇ ਆ ਜਸਨ।
ਤੁਸੀਂ ਨਾ ਪਾਣੀ ਪੀਓ।
ਜਸਨ ਪੁੱਤ, ਤੂੰ ਹੁਣ ਸਿਆਣਾ ਵਾ, ਆਪਣੀ ਮੰਮੀ ਦਾ ਖਿਆਲ ਰੱਖਣਾ। ਦਾਦੀ ਦਾਦਾ ਜੋ ਵੀ ਕਰਦੇ, ਤੰਗ ਪਰੇਸ਼ਾਨ ਕਰਦੇ, ਹੁਣ ਮੈਨੂੰ ਦੱਸ। ਹੁਣ ਮੈਂ ਪੁਲੀ- ਮੁਲਾਜ਼ਮ ਨਾਲ ਲੈ ਕੇ ਆਇਆ ਵਾਂ, ਹੁਣੇ ਹੱਥ ਘੜੀ ਲਵਾ ਕੇ ਤੇ ਲੈ ਜੰਨੇ ਆ।
ਪੁੱਤ ਆ ਗਿਆ ਵਾਂ ਵੇਖ ਕੇ ਪੈਲੀ ਬੰਨੇ ਵੱਲ?
ਹਾਂਜੀ ਦਾਦੀ ਜੀ।
ਮੀਂਹ ਤੇ ਬੜਾ ਪੈ ਗਿਆ, ਸੀਰਾਂ ਤੇ ਨਹੀਂ ਪੈਣ ਡਈਆਂ?
ਨਹੀਂ ਨਹੀਂ, ਸਹੀ ਸੀ, ਪਰ ਇਹ ਆ ਵੀ ਵੱਟਾਂ ਵਗ ਗਈਆਂ ਇੱਕ ਵਾਰ।
ਆਹੋ, ਚੱਲ ਦੋ ਚਾਰ ਦਿਨ ਹੁਣ ਲੋੜ ਨਹੀਂ ਬੰਬੀ ਛੱਡਣ ਦੀ।
ਹਾਂਜੀ।
ਹਾਂ ਤੇ ਪੁੱਤ ਹੁਣ ਕੱਪੜੇ ਕੁੱਪੜੇ ਤੇਰੇ ਮੈਂ ਫਿਰ ਪ੍ਰੈਸ ਕਰਦਾ, ਜਾਣਾ ਵਾ ਤੇਰੀ ਮੰਮਾ ਨੂੰ ਲੈਣ।
ਦਾਦੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ, ਉਹ ਨੀ ਮੇਰੇ ਮੰਮਾ ਮੰਮਾ, ਫੇਰ ਤੁਸੀਂ ਉਹੀ ਗੱਲਾਂ ਕਰੀ ਜਾਂਦੇ ਜੇ।
ਲੈ
ਪੁੱਤ ਏਦਾਂ ਕਾਹਤੋਂ ਕਹਿਣਾ ਤੂੰ? ਮੰਮਾ ਤੇਰੀ ਉਹੀ ਆ, ਹੁਣ ਤੇਰੇ ਕਰਕੇ ਤਾਂ ਅਸੀਂ ਕੀਤਾ ਵਾ।
ਪੂਈ, ਮੈਨੂੰ ਨੀ ਉਹ ਚੰਗੇ ਲੱਗਦੇ, ਕੀ ਐਵੇਂ।
ਪੁੱਤ ਜੇ ਤੇ ਇਹੋ ਕੰਮ ਰਿਹਾ ਤੇ ਫਿਰ ਕਿੱਦਾਂ ਹੋਊਗਾ? ਇਹ- ਇਹਦੇ ਬਦਲੇ ਤੇ ਕੀਤਾ ਸੀ ਆਪਾਂ।
ਮੰਮੀ ਇਹਦੀਆਂ ਆਦਤਾਂ ਬਦਲੋ ਨਾ, ਏਦਾਂ ਥੋੜਾ ਕਰੀਦਾ ਵਾ। ਹੁਣ ਪਹਿਲੇ ਕੰਮ ਹੋੜੀ, ਹੁਣ ਦੇਖੋ ਤੁਸੀਂ, ਹੁਣ ਤੇ ਇਹਨੂੰ ਸੁਧਾਰੋ ਇਹਨੂੰ।
ਤੇ ਮ- ਮੈਂ ਤੇ ਫਿਰ ਉਦਾਂ ਹੀ ਰਹਿ ਗਈ ਫੇਰ, ਜਿਹਦੇ ਹੁਣ ਕੀਤਾ ਤੇ ਇਹਨੂੰ ਪਤਾ ਹੋਊ ਵੀ ਮੇਰੀ ਮੰਮਾ ਵਾ, ਤੇ ਹੁਣ ਮੈਂ ਫਿਰ ਕੀ ਕਰੂੰਗੀ ਇਹਦੇ ਵਿੱਚ?
ਤੇ ਮੰਮਾ ਤੇ ਹੁਣ ਉਹਨੇ ਹੀ ਪੁੱਤ ਰਹਿਣਾ ਵਾ, ਜਿਹਨੂੰ ਹੁਣ ਲਿਆਂਦਾ ਵਾ ਪੁੱਤ, ਉਹਨੇ ਹੀ ਮੰਮਾ ਰਹਿਣਾ ਵਾ। ਏਦਾਂ ਨੀ ਕਰੀਦਾ ਹੋਈਦਾ।
ਪੂਈ, ਮਤਰਈ ਨੇ ਤੇ ਮਤਰਈ ਜਾ ਰਹਿਣਾ ਵਾ, ਉਹਨੇ ਕਿਹੜਾ ਅਸਲੀ ਬਣ ਜਾਣਾ ਵਾ।
ਪੁੱਤ ਬਣ ਜਾਂਦੀਆਂ ਵਾ, ਮਤਰਈਆਂ ਵੀ ਮਾਵਾਂ ਬਣ ਜਾਂਦੀਆਂ, ਮਾਵਾਂ ਨਾਲੋਂ ਵੱਧ ਪਿਆਰ ਦਿੰਦੀਆਂ ਵਾ ਜੇ ਅਸੀਂ ਕਰੀਏ ਤੇ।
ਨਾ ਉਹਨਾਂ ਨੂੰ ਕੋਈ ਕੰਮ ਦਾ ਨਾ ਕਾਰ ਦਾ ਵੀ।
ਪੁੱਤ ਏਦਾਂ ਕਾਹਤੋਂ ਕਹਿੰਦਾ, ਕੰਮ ਤਾਂ ਸਾਰੇ ਕਰ ਲੈਂਦੀ, ਕੰਮ ਕਿਹੜਾ ਨਹੀਂ ਕਰਦੀ? ਜੇ ਮੈਂ ਵੇਖ ਕੇ ਤੇ ਫੇਰ ਹੀ ਮੈਂ ਕਰਾਇਆ। ਮੈਂ ਤਾਂ ਉੱਥੇ ਖੁਦ ਆਪ ਜਾਂਦੀ ਆਉਂਦੀ ਰਹੀ, ਜੇ ਮੈਨੂੰ ਚੰਗੀ ਲੱਗੀ ਤੇ ਫੇਰ ਹੀ ਮੈਂ ਕੀਤਾ ਵਾ। ਏਦਾਂ ਕਾਹਤੋਂ ਕਹਿਣ ਡਿਆ? ਪਰ ਜੇ ਆਪ ਮੋਹ ਕਰੀਏ ਨਾ ਤੇ ਫੇਰ ਹੀ ਅਗਲਾ ਕਰਦਾ ਵਾ।
ਆ ਜੋੜੇ ਤੁਹਾਡੇ ਅੱਗੇ ਹੱਥ, ਮੈਨੂੰ ਨੀ ਉਹਦੇ ਮੋਹ ਦੀ ਲੋੜ ਹੈਗੀ, ਤੁਹਾਨੂੰ ਹੈਗੇ ਤੁਸੀਂ ਕਰ ਲਿਆ ਕਰੋ ਵੀ।
ਫਾਸ ਤੇ ਪੁੱਤ ਮੈਂ ਤੁਹਾਡੇ ਵਿੱਚ ਗਈ ਆ, ਦਾਦੀ ਤੇਰੀ ਆ ਤੇ ਉਹ ਵੀ ਨੀ ਮੇਰੇ ਦੁਆਲੇ ਹਟਦੀ, ਜੇ ਤੂੰ ਵੀ ਆ ਤਾਂ ਤੂੰ ਵੀ ਹੁਣ ਉਹੀ ਗੱਲ ਕਰ ਛੱਡੀ ਆ। ਮੈਂ ਦੱਸ ਕਿੱਧਰ ਨੂੰ ਜਾਵਾਂ?
ਆਪਣੇ ਘਰ ਜਾਓ, ਹੋਰ ਕਿੱਧਰ ਨੂੰ ਜਾਣਾ ਵਾ?
ਮੰਮੀ ਆ ਵੇਲਾ ਹੁਣ ਉਹ ਵੀ ਬੇਇੱਜ਼ਤੀ ਕਰਕੇ ਚਲ ਗਿਆ। ਏਦਾਂ ਤੁਸੀਂ ਕਰਨਾ ਤੇ ਮੈਨੂੰ ਸਾਦੇ ਕਾਹਤੋਂ ਹੁੰਦੇ ਹੀ ਹੋ? ਮੈਂ ਵੀ ਜੀ ਤੁਹਾਡੇ ਰਹਿ ਗਈ ਬਸ।
ਚੱਲ ਪੁੱਤ ਰੋ ਨਾ, ਉਹ ਵੀ ਨਿਆਣਾ ਸਿਆਣਾ, ਹੁਣ ਕੀ ਕਰੀਏ?
ਨਿਆਣਾ ਸਜਾਣਾ ਵਾ ਤਾਂ ਉਹਨੂੰ ਸਮਝਾਓ ਨਾ ਉਹਨੂੰ ਵੀ ਏਦਾਂ ਨਹੀਂ ਬੋਲੀਦਾ ਗਾੜੀ।
ਮੈਂ ਤਾਂ ਤੋਤੇ ਵਾਂਗੂ ਸਮਝਾਉਂਦੀ ਰਹਿੰਦੀ ਹਾਂ, ਹੁਣ ਉਹ ਹੋ ਹੀ ਏਦਾਂ ਦਾ ਗਿਆ ਵਾ ਤੇ ਮੈਂ ਹੁਣ ਕੀ ਕਰਾਂ ਇਹਦੇ ਵਿੱਚ?
ਤਾਂ ਹੀ ਮੈਂ ਇੱਧਰ ਨੂੰ ਧਿਆਨ ਹੀ ਨਹੀਂ ਕਰਦੀ, ਤਾਂ ਹੀ ਮੈਂ ਆਉਂਦੀ ਨਹੀਂ ਹੈਗੀ।
ਤੇ ਫੇਰ ਮੇਰੇ ਭਾ ਦਾ ਹੀ ਸਤਾ ਰਹਿੰਦਾ ਚੌਵੀ ਘੰਟੇ ਇੱਧਰ ਵੀ ਤੇ ਤੇਰੇ ਵੱਲੋਂ ਵੀ ਵੀ ਆਈ ਨਹੀਂ ਆ, ਨਾ ਤੂੰ ਫੋਨ ਕਰਦੀ ਕੋਈ ਮੁੜ ਕੇ।
ਤੇ ਫੋਨ ਮੈਂ ਕੀ ਕਰਨਾ ਵਾ, ਇਹੀ ਕੁਛ ਸੁਣਨਾ ਆਣ ਕੇ ਇੱਥੇ ਵੀ। ਮੰਮੀ ਭਾਵੇਂ ਮੈਂ ਆਪਣੇ ਘਰ ਰੁੱਖੀ ਖਾਵਾਂ ਭਾਵੇਂ ਮਿੱਸੀ ਖਾਵਾਂ, ਮੈਂ ਆਪਣੇ ਘਰ ਸੌਖੀ ਆ ਓਦਾਂ।
ਚਲਾ ਐਵੇਂ ਨਾ ਹੈਦਾ ਮਨ ਖਰਾਬ ਕਰ, ਆ ਲੀੜੇ ਪੈਕ ਕਰੀਏ, ਆ ਜਾ ਉੱਠ ਆ ਜਾ।
ਮਾਮਾ ਜੀ, ਇੱਥੇ ਕਿਹਦਾ ਕਸੂਰ ਨਹੀਂ ਆ, ਮੰਮੀ ਦੇ ਆਪ ਖੁਦ ਅੰਦਰ ਲੜ ਕੇ ਤੇ ਵੜੇ ਆ, ਆਪਾਂ ਪਤਾ ਨੀ ਕਿੱਦਾਂ ਵਕਤਾਂ ਨਾਲ ਬੂਹਾ ਖੋਲਿਆ ਵਾ।
ਸੁਣ ਲਓ ਹੁਣ ਮੁੰਡੇ ਦੀਆਂ ਗੱਲਾਂ ਸੁਣ ਲਈਆਂ ਨਾ, ਹੁਣ ਕੋਈ ਸਿਖਾ ਲਿਆ ਤੇ ਨਹੀਂ ਨਾ ਮੁੰਡੇ ਨੂੰ। ਸੁਣੀ ਜਾਓ, ਤੂੰ ਵੀ ਆ ਕੇ ਤੇ ਸਾਡੇ ਦੁਆਲੇ ਹੋ ਗਿਆ। ਸੁਣ ਲੈ ਆਪਣੀਆਂ ਸਾਰੀਆਂ ਭਣੇਵੇਂ ਦੀਆਂ ਗੱਲਾਂ ਸੁਣ ਲੈ, ਹੋਰ ਕੋਈ ਪੁੱਛਣੀ ਤੇ ਪੁੱਛ ਲਾ।
ਨਾਲੇ ਮੰਮੀ ਨੂੰ ਤੇ ਹੁਣ ਸਿਆਣੇ ਹੋਣਾ ਚਾਹੀਦਾ, ਮੈਂ ਫਿਰ ਵੀ ਨਿਆਣਾ ਹੋ ਕੇ ਉਹਨਾਂ ਨੂੰ ਸਮਝਾਉਣ ਡਿਆ ਵਾਂ, ਉਹਨਾਂ ਨੂੰ ਤੇ ਆਪ ਸਮਝਣਾ ਚਾਹੀਦਾ ਵਾ।
ਜਸਨ ਪੁੱਤ, ਤੂੰ ਨਿਆਣਾ ਵਾ, ਤੈਨੂੰ ਅਜੇ ਨਹੀਂ ਸਮਝ ਨਹੀਂ ਹੈਗੀ, ਮੰਮੀ ਤੇਰੀ ਸਿਆਣੀ ਆ, ਠੀਕ ਆ? ਦਵਾਈ ਖਾਣੀ ਸੌਖੀ ਨਹੀਂ ਕੋਈ ਹੈਗੀ।
ਉਹ ਕੋਈ ਤੰਗ ਹੋ ਕੇ ਦਵਾਈ ਖਾਂਦਾ ਵਾ, ਤੰਗ ਕੀਤਾ ਤਾਂ ਫੇਰ ਹੀ ਦਵਾਈ ਖਾਧੀ ਆ, ਚਾਹੇ ਉਦਾਂ ਖਾਧੀ ਜਾਂਦੀ ਦਵਾਈ? ਕਿਸੇ ਦਾ ਜੀ ਕਰਦਾ ਦਵਾਈ ਖਾਣ ਨੂੰ?
ਅੰਕਲ ਜੀ, ਨਹੀਂ ਕਿਸੇ ਨੇ ਵੀ ਤੰਗ ਕੀਤਾ, ਇਹ ਤੇ ਆਪ ਖੁਦ ਖਾਣ ਡੇ ਦਵਾਈ, ਆਪਾਂ ਨੇ ਇਹਨਾਂ ਕੁਛ ਕਿਹਾ ਵੀ ਨਹੀਂ।
ਓਏ ਆਪ ਖੁਦ ਨਹੀਂ ਪੁੱਤ ਦਵਾਈ ਖਾਧੀ ਜਾਂਦੀ, ਤੰਗ ਹੋਵੇ ਬੰਦਾ ਫੇਰ ਹੀ ਦਵਾਈ ਖਾਂਦਾ ਵਾ, ਉਦਾਂ ਨਹੀਂ ਦਵਾਈ ਖਾਧੀ ਜਾਂਦੀ।
ਮੁਲਾਜ਼ਮ ਜੀ ਮੇਰੀ ਸੁਣੋ ਹਾਂ, ਆ ਮੁੰਡੇ ਨੇ ਕਿਤੇ ਰੋ ਰੋ ਕੇ ਤਰਲਿਆਂ ਨਾਲ ਬੂਹਾ ਖਲਾਇਆ ਵਾ। ਅਸੀਂ ਤਾਂ ਭੰਨਣ ਨੂੰ ਤਿਆਰ ਹੋਏ ਸੀਗੇ ਵੀ ਜਿੱਦਾਂ ਇਹਨੇ ਵਕਤਾਂ ਦੇ ਨਾਲ ਬੂਹਾ ਇੰਨੇ ਤਰਲੇ ਲਏ, ਭਲਾ ਇਹਨੂੰ ਨਹੀਂ ਸੁਣਦਾ। ਕਾਹਦੀ ਦਵਾਈ ਖਾਣੀ, ਕਾਹਦੇ ਤੋਂ ਖਾਣੀ, ਇਹਨੂੰ ਪੁੱਛੋ ਕੁੜੀ ਨੂੰ ਵੀ ਤੂੰ ਕਾਹਦੇ ਤੋਂ ਖਾਧੀ ਹੈ।
ਹਾਏ ਹੋਏ, ਸਾਹ ਚੜ ਗਿਆ ਈ ਦੌੜ ਦੌੜ ਕੇ। ਇਹਨਾਂ ਦਾ ਸਿਆਪਾ ਹੋ ਜੇ, ਇਹਨਾਂ ਲੈ ਬਹਿਣਾ ਮੈਨੂੰ, ਇਹਨਾਂ ਨੀ ਮੇਰੀ ਛੱਡਣਾ। ਜਾਨ ਖਾ ਲਈ ਇਹਨਾਂ ਨੇ ਮੇਰੀ, ਆਪ ਇਹਨਾਂ ਇੱਕੋ ਮਿੱਕੋ ਹੋ ਜਾਣਾ ਵਾ।
ਚੱਲ ਜਸਨ, ਫੇਰ ਤੂੰ ਵੀ ਇੱਥੇ ਰਹਿ, ਖਾ ਦਾਦੀ ਬਾਬੇ ਦੀਆਂ, ਠੀਕ ਆ? ਨਾਲੇ ਤੈਨੂੰ ਪਕਾ ਕੇ ਖਵਾ ਲੈਣਗੇ, ਨਾਲੇ ਤੈਨੂੰ ਸਕੂਲ ਘੱਲਣਗੇ, ਨਾਲੇ ਉਹਨਾਂ ਨੂੰ ਪਤਾ ਲੱਗੂਗਾ।
ਵੀਰ, ਮੈਂ ਆਪਣਾ ਪੁੱਤ ਛੱਡ ਕੇ ਜਾਨੀ ਆ? ਇਸ ਘਰ 'ਚ ਮੈਂ ਛਿੱਤਰਾਂ 'ਚ ਵੀ ਰੋਟੀ ਦੇਣਗੇ ਨਾ ਤੇ ਮੈਂ ਛਿੱਤਰਾਂ ਦੀ ਵੀ ਖਾ ਲੂੰਗੀ, ਇਹ ਘਰ ਨੂੰ ਨਹੀਂ ਛੱਡਣਾ। ਨਾਲੇ ਇਹ ਮਾਤਾ ਦਾ ਕਰਕੇ ਮੈਂ ਤਾਂ ਕਦੀ ਵੀ ਨਹੀਂ ਆਪਣਾ ਘਰ ਛੱਡਦੀ, ਤੇ ਤੁਸੀਂ ਨਾ ਜਾਓ ਆਪਣੇ ਘਰ ਨੂੰ।
ਚੱਲ ਭੈਣ, ਏਦਾਂ ਕਿੱਦਾਂ ਛੱਤਰਾਂ ਦੀ ਰੋਟੀ ਖਾ ਲੇਂਗੀ ਤੂੰ? ਤੇਰਾ ਭਰਾ ਜਿੰਦਾ ਜਾਗਦਾ ਜੇ, ਜਦੋਂ ਅੱਧੀ ਰਾਤ ਫੋਨ ਕਰ, ਅੱਧੀ ਰਾਤ ਤੇਰੇ ਆਵਾਂਗੇ ਅਸੀਂ।
ਮਾਤਾ ਤੁਸੀਂ ਸੁਧਰਨਾ ਕੋਈ ਕਰੀਏ ਕਾਰਵਾਈ।
ਉਹ ਸਰਦਾਰ ਜੀ, ਹਾਂ ਕਿਹੜੀ ਗੱਲ ਕਰਨ ਡਏ ਆ? ਅਸੀਂ ਤੇ ਥਾਣੇ ਦਾ ਅੱਜ ਤਾਈਂ ਮੂੰਹ ਨਹੀਂ ਵੇਖਿਆ ਵੀ ਥਾਣਾ ਕਿੱਥੇ ਆ, ਤੇ ਸਾਨੂੰ ਤਾਂ ਅੱਜ ਤਾਈਂ ਥਾਣੇ ਵੱਲ ਧਿਆਨ ਵੀ ਨਹੀਂ ਅਸੀਂ ਕੀਤਾ। ਤੁਸੀਂ ਕਿਹੜੀਆਂ ਗੱਲਾਂ ਦੀ ਮਾਤਾ ਨੂੰ ਆਖਣ ਡਏ ਆ ਕ- ਕਰੀਏ ਕਾਰਵਾਈ? ਕਾਹਦੀ ਕਾਰਵਾਈ ਕਰਨੀ ਆ?
ਮਾਤਾ ਤਾਂ ਸਾਡੇ ਹੁੰਦਿਆਂ ਵੀ ਨਹੀਂ ਬੋਲਣੋਂ ਹਟਦੀ ਤੇ ਕੀ ਕਰੀਏ ਦੱਸੋ?
ਨਾਲੇ ਰਾਜ, ਤੇਰਾ ਦਿਮਾਗ ਤੇ ਨਹੀਂ ਕਿਤੇ ਫਿਰ ਗਿਆ? ਤੂੰ ਬਿਨਾਂ ਵਜ੍ਹਾ ਤੋਂ ਪੁਲਿਸ ਸੱਦ ਲਈ ਆ। ਕੀ ਇੱਥੇ ਹੋ ਗਿਆ ਹੈ ਵੀ ਜਿਹੜਾ ਤੈਨੂੰ ਇੰਨਾ ਚਾਅ ਪੁਲਿਸ ਦਾ ਹੈ ਵੀ ਮੈਂ ਪੁਲਿਸ ਸੱਦ ਲਾ ਇੱਥੇ?
ਡੈਡੀ ਜੀ, ਮੈਂ ਕੋਈ ਪੁਲਿਸ ਨੂੰ ਨਹੀਂ ਸੱਦਿਆ।
ਪੁਲਿਸ ਬਿਨਾਂ ਵਜ੍ਹਾ ਤੋਂ ਆ ਗਈ ਆ। ਕਿਹਨੇ ਕਿਹਨ ਸੱਦਿਆ? ਜੇ ਤੂੰ ਨਹੀਂ ਤੇ ਆ ਤੇਰਾ ਭਰਾ ਲੈ ਕੇ ਆਇਆ ਹੋਵੇ। ਇਹ ਇਹਨੂੰ ਕਿਹਨ ਫੋਨ ਕੀਤੇ ਸੀ?
ਤੁਸੀਂ ਕੁੜੀ ਦੀ ਹਾਲਤ ਨਹੀਂ ਵੇਖੀ, ਆਉਂਦੇ ਰੌਲਾ ਪਾਉਣ ਡੇ ਪਏ, ਸਿਆਣੇ ਬਿਆਣੇ ਬੰਦੇ ਤੁਸੀਂ।
ਇਹ ਕਿੰਨਾ ਕੁ ਸਾਡਾ ਸ਼ਰੀਕਾ ਹੀ ਨੱਕ ਮ- ਬਣਾਉਣ ਲੱਗੀ ਸੀ। ਤੂੰ ਹੀ ਆ ਗਿਆ ਸੀ ਇੰਨਾ ਮੂੰਹ ਚੁੱਕ ਕੇ। ਤੈਨੂੰ ਇਹ ਨਹੀਂ ਪਤਾ ਵੀ ਗਾੜੀ ਵੀ ਉਹ ਉਹਨਾਂ ਨਾਲ ਕੋਈ ਗੱਲ ਹੋਈ ਹੈ ਤੇ ਤਾਂ ਹੀ ਕੱਪ ਪਈ ਆ।
ਇਹ ਤੇ ਸਾਨੂੰ ਉਤਾਂ ਸੱਜ ਚ ਪਾ ਕੇ ਤੇ ਸੱਟਣ ਲੱਗੀ, ਖਾਂਦੀ ਪੀਂਦੀ ਨੂੰ ਫਿੱਟ ਲੜਦੀ ਆ, ਇਹਨੂੰ ਕੋਈ ਕੁਛ ਨਹੀਂ ਆਂਦਾ। ਹੁਣ ਮੁੰਡੇ ਨੇ ਵੀ ਤੇ ਤੈਨੂੰ ਗੱਲਾਂ ਦੱਸ ਹੀ ਦਿੱਤੀਆਂ ਨਾ।
ਜੇ ਅਸੀਂ ਵਿਆਹੁਣੀ ਜਾਣਦੇ ਤੇ ਅਸੀਂ ਵਸਾਉਣੀ ਵੀ ਜਾਣਦੇ ਇੱਥੇ ਹੀ।
ਉਹ ਮੰਨਦਾ ਤੁਸੀਂ ਵਸਾਉਣੀ ਜਾਣਦੇ ਆ, ਇਹ ਗੱਲ ਤੇਰੀ ਬਿਲਕੁਲ ਠੀਕ ਆ, ਪਰ ਏਦਾਂ ਰੋਬ ਨਾਲ ਧੀਆਂ ਨਹੀਂ ਵਸਾਈਆਂ ਜਾਂਦੀਆਂ, ਨਿਮਰਤਾ ਨਾਲ, ਹਲੇਮੀ ਨਾਲ ਕੋਈ ਗੱਲ ਸਿਆਣੀ ਕਰ।
ਇਹ ਤੇ ਹੱਦ ਹੀ ਕਰਨ ਡਿਆ ਵਾ, ਐਂ ਕਰਨ ਡਿਆ ਜਿੱਦਾਂ ਸਾਨੂੰ ਧਮਕੀਆਂ ਦੇਣ ਡਿਆ ਵਾ ਵੀ ਮੈਂ ਉਹਨੂੰ ਨਾਲ ਲੈ ਆ ਪੁਲਿਸ ਵਾਲੇ ਨੂੰ। ਇਹ ਖਰਿਆ ਡਰ ਹੀ ਜਾਣਗੇ। ਅਸੀਂ ਘਰੋਂ ਕਿੱਥੇ ਚੱਲ ਜਾਣਾ? ਅਸੀਂ ਕਿਹੜਾ ਇਹਨੂੰ ਘਰੋਂ ਕੱਢਣ ਡਏ ਆ? ਅਸੀਂ ਤੇ ਆਪ ਆਖਣ ਡਏ ਆ ਵੀ ਪੁੱਤ ਨਹੀਂ ਘਰੋਂ ਜਾਣਾ।
ਉਹ ਜੇ ਨਹੀਂ ਕੁੜੀ ਠੀਕ ਤਾਂ ਤੂੰ ਚਾਰ ਦਿਨ ਲੈ ਜਾ, ਦਵਾਈ ਦੂਈ ਦਵਾ ਕੇ ਤੇ ਫੇਰ ਛੱਡ ਜੀ।
ਇੰਨੇ ਜੋਗਾ ਵੀ ਨਹੀਂ ਨਾ ਹੈਗਾ, ਦਵਾਈ ਦਵਾਉਣ ਜੋਗਾ ਹੋਵੇ ਤੇ ਖੜੇ ਨਾ, ਤਾਂ ਹੀ ਤੇ ਡਿਆ ਵਾ ਇੱਥੇ ਹੀ ਸਾਨੂੰ ਸਾਡੇ ਤੇ ਡਿਆ ਰੋਬ ਚਲਾਉਣ।
ਦਵਾਈ ਦਵਾਉਣ ਜੋਗਾ ਕਿਉਂ ਨਹੀਂਗਾ ਮੇਰਾ ਵੀਰ ਹੈਗਾ? ਤੂੰ ਤੇ ਹੁੰਦਿਆਂ ਸਾਡੇ ਬੋਲੀ ਚਲੀ ਜਾਨੀ ਆ। ਇੱਕ ਸਿਰਫ ਮੈਂ ਆਪਣੇ ਪੁੱਤ ਨੂੰ ਛੱਡ ਕੇ ਨਹੀਂ ਮੈਂ ਜਾਣਾ ਮਾਤਾ। ਤੂੰ ਤੇ ਕਹਿੰਨੀ ਆ ਵੀ ਛੇਤੀ ਨਾਲ ਘਰੋਂ ਨਿਕਲ ਜਾ, ਤੇ ਮੈਂ ਨਿਕਲਣਾ ਨਹੀਂਗਾ ਕਿਤੇ ਵੀ, ਰਸ ਵਸੂਗੀ ਤੇ ਇੱਥੇ ਵਸਣਾ ਵਾ।
ਮੈਂ ਆਨੀ ਆ ਵੀ ਚਾਰ ਦਿਨ ਖਾ ਕੇ ਤੇ ਵੇਖ, ਇਹਨਾਂ ਨੂੰ ਪਤਾ ਲੱਗੇ ਕਿ ਇਹ ਕਿੱਦਾਂ ਖਾਂਦੀ ਆ ਤੇ ਕਿੱਦਾਂ ਖਵਾਲਦੇ ਆ। ਮੈਂ ਤਾਂ ਨਹੀਂ ਜਾ ਤੂੰ, ਮੈਂ ਤੇ ਆਨੀ ਆ ਘੜੀ ਨਾ ਲਾ।
ਵੀਰ ਵੀਰ ਜੀ, ਇਹਨਾਂ ਨੂੰ ਇੱਕ ਵਾਰੀ ਨਾ ਸਮਝਾ ਜੋ, ਤੇ ਜੇ ਮੈਂ ਮਰੀ ਨਾ, ਇਹ ਹੱਕਦਾਰ ਹੋਣਗੇ ਮੇਰੇ ਮਰਨ ਦੇ, ਜ਼ਿੰਮੇਵਾਰ ਇਹ ਬਣਨਗੇ।
ਕੋਈ ਗੱਲ ਨਹੀਂ, ਲੇਖ ਲਿਖਾ ਕੇ ਤੇ ਫੇਰ ਹੀ ਜਾਵਾਂਗੇ। ਜੋ ਲੇਖ ਲਿਖਾ ਕੇ ਜੋ ਵੀ ਹੋਊਗਾ, ਇਹੋ ਹੀ ਜ਼ਿੰਮੇਵਾਰ ਹੋਣਗੇ।
ਆ
ਐਵੇਂ ਜ਼ਿੰਮੇਵਾਰ ਹੋਣਗੇ?
ਲੇਖ ਲੇਖ ਲਿਖਾ ਕੇ ਸਾਰੇ ਜਾਵਾਂਗੇ।
ਆਹ ਥੋੜੀ ਗੱਲ ਵਾ।
ਅੱਜ ਤੂੰ ਦਵਾਈ ਖਾਧੀ ਆ, ਕੱਲ ਨੂੰ ਫੇਰ ਦਵਾਈ ਖਾ ਲਈ ਤਾਂ ਫੇਰ ਇਹੋ ਹੀ ਜ਼ਿੰਮੇਵਾਰ ਹੋਣਗੇ ਗਾ।
ਇਹਨਾਂ ਦੇ ਸਿਰ ਚੜ ਕੇ ਜੋ ਮੈਂ ਕਰਨਾ ਕਰਨਾ, ਮੇਰੇ ਵੱਲੋਂ ਕੋਈ ਨਹੀਂ। ਮੇਰੇ ਆਦਮੀ ਨੇ ਕਦੀ ਕੁਝ ਨਹੀਂ ਕਿਹਾ, ਪਰ ਇਹੀ ਭੜਕਾਈ ਜਾਂਦੀ ਆ ਮਾਤਾ। ਡੈਡੀ ਵੀ ਇਹਦੀਆਂ ਸੁਣੀ ਜਾਂਦਾ। ਪਹਿਲਾਂ ਡੈਡੀ ਸਾਡੀਆਂ ਸੁਣਦਾ ਸੀ, ਮੁੜ ਕੇ ਡੈਡੀ ਨੇ ਪਤਾ ਨਹੀਂ ਕੀ ਕੰਨਵਾਜ ਇਹਨਾਂ ਦੇ ਪਾਈ ਆ, ਤੇ ਹੁਣ ਮੰਮੀ ਦੀਆਂ ਸਾਰੀਆਂ ਸੁਣਦਾ ਜੇ।
ਆਹ
ਮਾਤਾ ਤੂੰ
ਉਹ ਤੂੰ ਤੇ ਸਾਰੇ ਟੱਬਰ ਨੂੰ ਵਕਤ ਨੂੰ ਫੜਿਆ ਵਾ। ਡੈਡੀ ਹਾਰ ਕੇ ਉਹਨਾਂ ਦੇ ਸੁਣਨ ਲੱਗਾ। ਸਾਰੀ ਉਮਰ ਪਹਿਲਾਂ ਮੈਂ ਤੇਰੀਆਂ ਸੁਣੀਆਂ, ਜੋ ਤੂੰ ਕਰਦੀ ਸੀ ਉਹ ਮੰਨਦਾ ਸੀ। ਅਖੀਰ ਦੀ ਬਾਕੀ ਤੂੰ ਸਾਰੇ ਦੇ ਨਾਸੀ ਤੂੰ ਦੇਤਾ। ਮੈਂ ਫੇਰ ਹਾਰ ਕੇ ਉਹਨਾਂ ਦੇ ਮਗਰ ਲੱਗਾ ਹੀ ਹੁਣ।
ਤੁਸੀਂ ਤੇ ਚੱਲ ਗਏ ਨਾ ਬਾਹਰ, ਆਪੇ ਹੀ ਇਹਨੇ ਅੰਦਰ ਵੜ ਕੇ ਤਾਂ ਪਤਾ ਨਹੀਂ ਕੀ ਖਾਦਾ ਤੇ ਕੀ ਨਹੀਂ ਖਾਦਾ। ਅੰਦਰ ਉਦੋਂ ਹੀ ਇਹਨੇ ਭਰਾ ਨੂੰ ਫੋਨ ਕਰ ਦਿੱਤਾ ਵੀ ਹੁਣੇ ਪੁਲਿਸ ਲੈ ਕੇ ਆ। ਉਹ ਵੀ ਆਉਂ ਵੀ ਜਿੱਦਾਂ ਹਾਜ਼ਰੀ ਹੁੰਦਾ ਵਾ, ਸਹੀ ਨਾਲ ਲੈ ਕੇ ਤੇ ਆ ਗਿਆ ਪੁਲਿਸ ਵਾਲਿਆਂ ਨੂੰ।
ਤੇ ਮੈਂ ਸਿਆਣੇ ਬਿਆਣੇ ਦਾ ਕਰਕੇ ਨਾ ਲਿਹਾਜ਼ ਕਰ ਚੱਲਿਆ, ਛੱਡ ਕੇ ਜੇਲ੍ਹ ਚੱਲਿਆ, ਠੀਕ ਆ? ਜੇ ਕਿਥੇ ਮੇਜਰ ਹੁੰਦਾ ਨਾ ਤੇ ਕਬਾਤ ਹੋਰ ਵੱਜ ਜਾਣੇ। ਤੇ ਮੈਂ ਪੈਸੇ ਦੇ ਕੇ ਭੈਣ ਨੂੰ, ਲੈ ਭੈਣ, ਤੇ ਆਪਣਾ ਦਵਾਈ ਦਵਾਰੂ ਕਰੀ, ਠੀਕ ਆ? ਜੇ ਹੋਰ ਕਿਤੇ ਲੋੜ ਪਊ ਤੇ ਦੱਸੀ।
ਨਹੀਂ ਵੀਰ, ਮੈਨੂੰ ਪੈਸਿਆਂ ਦੀ ਨਹੀਂ ਲੋੜ, ਮੈਨੂੰ ਤੁਹਾਡੀ ਲੋੜ ਵਾ।
ਠੀਕ ਆ।
ਤੁਸੀਂ ਮੇਰੇ ਨਾਲ ਰਾਤ ਦਿਨ ਹਾਜ਼ਰ ਰਹੋ। ਪੈਸੇ ਮੇਰੇ ਕੋਲ ਵਾਧੂ ਆ, ਆਪੇ ਦੇਣਗੇ, ਨਾ ਦੇਣਗੇ ਤੇ ਇੱਥੇ ਮਰ ਖੱਪ ਜਾਣਾ ਵਾ, ਤੇ ਚੁੱਕ ਕੇ ਤੇ ਮੈਨੂੰ ਲੈ ਜਿਓ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਕਿਤੇ ਨਹੀਂ ਮਰ ਚੱਲੀ ਤੂੰ।
ਬਾਪੂ ਜੀ, ਇਹ ਬਾਰ-ਬਾਰ ਗਲਤੀ ਨਹੀਂ ਕਰਨੀ ਹੁਣ, ਸਾਨੂੰ ਬਾਰ-ਬਾਰ ਨਹੀਂ ਸਾਡੇ ਕੋਲ ਆਇਆ ਜਾਂਦਾ, ਠੀਕ ਆ?